ਲੈ ਵੀ ਮਿੱਤਰੋ, ਅੱਜ ਖੜੇ ਆ ਲੁਧਿਆਣੇ ਸਟਾਲ ਤੇ ਬਾਈ ਜੀ ਹੁਣਾਂ ਕੋਲੇ punjab seed company ਦੇ, ਤੇ ਬਾਈ ਜੀ ਲੁਧਿਆਣੇ ਤੋਂ ਹੀ ਨੇ। ਬਾਈ, ਕਿਹੜਾ ਬੀ ਲਾਉਣੇ ਹੋ ਤੁਸੀਂ?
ਬਸ ਬੋਲ ਵੀਰੇ।
ਦੱਸਿਓ ਬਈ।
super CR 212।
ਕਿਵੇਂ ਆ ਝਾੜ ਝੂੜ?
ਬਹੁਤ ਵਧੀਆ ਵੀਰੇ।
ਸਿਰਾ?
ਸਿਰਾ।
ਜਮਾ ਓਕੇ ਦੀ ਰਿਪੋਰਟ?
ਜਾਣੀ ਜਿੰਨੀਆਂ ਵੀ ਅੱਜ ਤੱਕ ਅਸੀਂ ਵੈਰਾਈਟੀਆਂ ਲਾਈਆਂ, ਉਹਨਾਂ ਨਾਲੋਂ ਸਿਰਾ।
ਕਿੰਨੇ ਕੁ ਸਾਲ ਹੋ ਗਏ ਲਾਉਂਦਿਆਂ ਨੂੰ ਬਾਈ?
ਸਾਨੂੰ 3 ਸਾਲ ਹੋ ਗਏ ਵੀਰੇ।
3 ਸਾਲ ਹੋ ਗਏ। ਐਤਕੀ ਵੀ ਫਿਰ ਸਾਰਾ ਲਾਉਣਾ?
ਲਾਵਾਂਗੇ ਵੀਰੇ।
ਬਿਲਕੁਲ ਬਾਈ। ਦਿਓ ਜੀ ਫੀਡਬੈਕ, ਨਵਾਂ ਬੀ ਕਿਹੜਾ ਆ ਰਿਹਾ ਜੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ। ਨਵਾਂ ਬੀ ਦੱਸੋ ਜੀ।
ਜਿਹੜਾ ਨਵਾਂ ਤੇ super CR 212 ਦਾ ਆਪਣਾ ਪੁਰਾਣਾ ਚੱਲਦਾ ਹੀ ਹੈ।
ਠੀਕ ਹੈ ਜੀ।
ਇਸ ਵਾਰ CR 321 ਦੇਵਾਂਗੇ।
ਠੀਕ ਹੈ ਜੀ।
ਪਰ ਕਿਸਾਨ ਉਹੀ ਲਾਵੇ ਜਿਹਦਾ ਡਾਕਰਵਾਨ ਹੈ ਤੇ ਇੱਕ ਨੰਬਰ ਪਾਣੀ ਹੈ।
ਬਸ ਜਮਾਂ ਸਪਸ਼ਟ ਗੱਲ ਹੈ।
ਹਾਂ, ਜਿਹੜਾ ਆਪਣਾ ਮਾਲਵਾ, ਮਾਲਵਾ ਬੈਲਟ, ਇਹ ਲਾਵੇ 5 ਤੋਂ ਲੈ ਕੇ 15 ਜੁਲਾਈ ਦੇ ਵਿੱਚ।
ਠੀਕ ਹੈ ਜੀ।
ਮਾਝਾ ਦੁਆਬਾ ਜਦੋਂ ਮਰਜ਼ੀ ਲਾ ਸਕਦਾ।
ਤੇ ਮਾੜੇ ਪਾਣੀ ਵਾਲੀ ਵੈਰਾਈਟੀ ਲਾਂਚ ਕਰ ਰਹੇ ਹੋ ਕੋਈ?
ਸੁਪਰ 212 ਹੀ ਹੈ।
212?
ਹਾਂਜੀ।
ਆਹ ਲਾਓ ਮਾੜੇ ਪਾਣੀ ਦੀ ਵੈਰਾਈਟੀ, ਸਭ ਤੋਂ ਬੈਸਟ ਬਾਈ। ਬਾਕੀ ਨੰਬਰ ਦਿੱਤਾ ਹੋਇਆ ਉੱਤੇ। ਤੇ ਬੀ ਬਾਈ ਕਿੱਥੋਂ ਮਿਲੂਗਾ ਜੀ ਇਹ?
ਵੀ ਦੇਖੋ, ਅਲੱਗ-ਅਲੱਗ ਮੰਡੀਆਂ ਚੋਂ ਮਿਲੂਗਾ।
ਮਿਲ ਸਕਦਾ।
ਆਪਾਂ ਨੰਬਰ ਤੁਹਾਨੂੰ ਦੇਵਾਂਗੇ।
ਠੀਕ ਹੈ ਜੀ।
ਉਹ ਨੰਬਰ ਤੇ ਫੋਨ ਕਰਨ ਜ਼ਿਮੀਂਦਾਰ।
ਠੀਕ ਹੈ ਜੀ।
ਅਸੀਂ ਆਪੇ ਦੱਸਾਂਗੇ ਉਹਨਾਂ ਨੂੰ ਭਾਈ ਕਿਹੜੀ ਮੰਡੀ ਤੋਂ, ਕਿਹੜਾ ਦੁਕਾਨ ਤੋਂ।
ਲਓ ਬਈ, ਚੱਕ ਲਓ ਬਈ ਝਾੜ ਕੇ, ਉੱਤੇ ਨੰਬਰ ਦਿੱਤਾ ਹੋਇਆ, ਇਨਕੁਆਇਰੀ ਤੁਸੀਂ ਲੈ ਸਕਦੇ ਹੋ ਫ੍ਰੀ ਦੇ ਵਿੱਚ, ਹਨਾ? ਤੁਹਾਡੀ ਕਾਲ ਆ ਜਿਹੜੀ ਉਹ ਅਟੈਂਡ ਹੋਊਗੀ। ਆਹ ਲੋਗੋ ਆਪਣਾ ਬਾਈ।